ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ, ਉਹ ਪਰਮਾਤਮਾ ਕਿੱਥੇ ਰਹਿੰਦਾ ਹੈ? ਕਈ ਸੰਸਾਰ ਦੇ ਵਿੱਚ ਕਹਿੰਦੇ ਨੇ ਕਿ ਪਰਮੇਸ਼ਰ ਸੱਚਖੰਡ ਵਾਸੀ ਹੈ, ਕਈ ਕਹਿੰਦੇ ਨੇ ਖੀਰ ਸਮੁੰਦਰ ਦੇ ਵਿੱਚ ਰਹਿੰਦਾ ਹੈ, ਕਈ ਕਹਿੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਅਯੁੱਧਿਆ ਵਾਸੀ ਹੈ, ਕਈ ਕਹਿੰਦੇ ਨੇ ਬਿੰਦਰਾਵਣ ਦੇ ਵਿੱਚ ਰਹਿੰਦਾ ਹੈ, ਕਈ ਉਸ ਨੂੰ ਕਹਿੰਦੇ ਨੇ ਕਿ ਦਵਾਰਕਾ ਵਿੱਚ ਰਹਿੰਦਾ, ਦਵਾਰਕਾ ਦਾ ਵਾਸੀ ਹੈ। ਸੱਚੇ ਪਾਤਸ਼ਾਹ, ਤੁਸੀਂ ਦੱਸੋ ਕਿ ਉਹ ਅਕਾਲ ਪੁਰਖ ਵਾਹਿਗੁਰੂ ਅਸਲ ਦੇ ਵਿੱਚ ਕਿੱਥੇ ਰਹਿੰਦਾ ਹੈ, ਉਹਦਾ ਅਸਲੀ ਟਿਕਾਣਾ ਕੀ ਹੈ, ਉਹਦਾ ਵਾਸਾ ਕਿੱਥੇ ਹੈ? ਤੇ ਸਤਿਗੁਰੂ ਫਿਰ ਸਮਝਾਇਆ, ਕਹਿਣ ਲੱਗੇ ਕਿ ਪਰਮਾਤਮਾ ਹਰ ਇੱਕ ਜਗ੍ਹਾ ਤੇ ਪਰਿਪੂਰਨ ਹੈ, ਹਰ ਇੱਕ ਦੇ ਵਿੱਚ ਰਮਿਆ ਹੋਇਆ ਹੈ, ਹਰ ਇੱਕ ਦੇ ਵਿੱਚ ਹੈ, ਪਰਮਾਤਮਾ ਦਾ ਵਾਸਾ ਹੈ। ਜਿਵੇਂ ਜੋ ਆਪਾਂ ਪੜ੍ਹ ਰਹੇ ਹਾਂ, ਸਾਗਰ ਮੈਂ ਬੂੰਦ ਬੂੰਦ ਮੈਂ ਸਾਗਰ ਕਵਣ ਬੁੱਧੇ ਬੁੱਝੈ ਵਿਦ ਜਾਣੈ। ਜਿਵੇਂ ਸਾਗਰ ਬੂੰਦ ਹੈ, ਬੂੰਦ ਸਾਗਰ ਹੈ, ਬੂੰਦ ਸਾਗਰ ਦਾ ਰੂਪ ਹੈ, ਪਰ ਇਸ ਵਿਧ ਨੂੰ ਕੋਈ ਵਿਰਲਾ ਹੀ ਜਾਣਦਾ ਹੈ। ਪਰ ਸਤਿਗੁਰੂ ਸਮਝਾਉਂਦੇ ਨੇ ਕਿ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਤਾਂ ਹਰ ਇੱਕ ਜਗ੍ਹਾ ਤੇ ਹੈ। ਜਾਂ ਬਾਣੀ ਵਿੱਚ ਕਹਿ ਦਿੱਤਾ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਕਹਿੰਦੇ ਜਲਾਂ ਦੇ ਵਿੱਚ ਵੀ ਹੈ, ਥਲਾਂ ਦੇ ਵਿੱਚ ਵੀ ਹੈ, ਉਹੀ ਸੁਆਮੀ ਸਿਰਜਣਹਾਰ ਹੈ। ਹਰ ਇੱਕ ਜਗ੍ਹਾ ਤੇ ਉਸ ਦਾ ਵਾਸਾ ਹੈ, ਉਹ ਹਰ ਇੱਕ ਜਗ੍ਹਾ ਤੇ ਰਹਿਣ ਵਾਲਾ ਹੈ। ਕਹਿੰਦੇ ਨੇ ਜਾਂ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਕਹਿੰਦੇ ਨੇ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਕਹਿੰਦੇ ਉਹ ਖੰਡਾਂ ਬ੍ਰਹਮੰਡਾਂ ਦੇ ਵਿੱਚ ਵੀ ਹੈ, ਜੋ ਸਮੁੰਦਰ ਦੇ ਅੰਦਰ ਟਾਪੂ ਨੇ ਨਾ, ਉੱਥੇ ਜਿਹੜੀ ਮਨੁੱਖਤਾ ਰਹਿੰਦੀ ਹੈ, ਉਹਨਾਂ ਨੂੰ ਖੰਡ ਬ੍ਰਹਮੰਡ ਪਤਾਲਾਂ ਦੇ ਵਿੱਚ ਵੀ ਰਹਿੰਦਾ, ਦੀਪ ਸਮੂਹਾਂ ਦੇ ਵਿੱਚ ਵੀ ਪਰਮਾਤਮਾ ਹੈ। ਜਿੱਥੇ ਜਿੱਥੇ ਵੀ ਮਨੁੱਖਤਾ ਹੈ, ਉੱਥੇ ਉੱਥੇ ਪਰਮਾਤਮਾ ਹੈ। ਹਰ ਇੱਕ ਜਗ੍ਹਾ ਤੇ ਕੁਦਰਤ ਦਾ ਵਾਸਾ ਹੈ। ਸਤਿਗੁਰੂ ਸਮਝਾਉਂਦੇ ਨੇ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ, ਸਾਰਿਆਂ ਦੇ ਵਿੱਚ ਰਵਿਆ ਹੋਇਆ ਹੈ। ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਾਰਿਆਂ ਦੇ ਵਿੱਚ ਰਵਿਆ ਹੋਇਆ ਹੈ। ਪਰ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਕਹਿੰਦੇ ਜਿਸ ਨੂੰ ਉਹ ਸਮਝਾ ਦੇਵੇ, ਜਿਸ ਨੂੰ ਉਹ ਬੁਝਾ ਦੇਵੇ, ਉਹੀ ਫਿਰ ਇਸ ਨੂੰ ਸਮਝਦਾ ਹੈ, ਉਹੀ ਹਰ ਇੱਕ ਦੇ ਵਿੱਚੋਂ ਪਰਮਾਤਮਾ ਨੂੰ ਵੇਖ ਲੈਂਦਾ ਹੈ। ਉਸ ਦੀ ਜਿਹੜੀ ਉਹੀ ਨਿਰਮਲ ਹੈ ਜਿਹੜਾ ਹਰ ਇੱਕ ਦੇ ਵਿੱਚੋਂ ਪਰਮਾਤਮਾ ਨੂੰ ਵੇਖੇ। ਪਰ ਇਹ ਅਜਿਹਾ ਤਾਂ ਹੁੰਦਾ ਹੈ ਕਿ ਜੇਕਰ ਉਹ ਆਪ ਕਿਸੇ ਨੂੰ ਸਮਝਾ ਦੇਵੇ। ਸਮਝ ਉਸੇ ਨੂੰ ਆਉਂਦੀ ਹੈ ਜਿਹਨੂੰ ਉਹ ਆਪ ਸਮਝਾ ਦੇਵੇ, ਨਹੀਂ ਤੇ ਸਾਰਾ ਸੰਸਾਰ ਤੁਰਿਆ ਫਿਰਦਾ, ਸਮਝ ਕਿਸੇ ਨੂੰ ਕੋਈ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਉਹ ਹਰ ਇੱਕ ਦੇ ਅੰਦਰ ਹੈ। ਜੋ ਆਪਾਂ ਸੁਖਮਨੀ ਸਾਹਿਬ ਦੇ ਖਜ਼ਾਨੇ ਵਿੱਚ ਵੀ ਪੜ੍ਹਦੇ ਹਾਂ, ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਕਹਿੰਦੇ ਨੇ ਰਾਜਿਆਂ ਦੇ ਵਿੱਚ ਰਾਜਾ ਬਣ ਕੇ ਵਿਚਰ ਰਿਹਾ ਹੈ, ਜੋਗੀਆਂ ਦੇ ਵਿੱਚ ਜੋਗੀ ਬਣ ਕੇ ਉਹ ਵਿਚਰ ਰਿਹਾ ਹੈ, ਤਪੀਆਂ ਦੇ ਵਿੱਚ ਤਪੀਸਰ ਬਣ ਕੇ ਵਿਚਰ ਰਿਹਾ ਹੈ, ਗ੍ਰਹਿਸਤੀਆਂ ਦੇ ਵਿੱਚ ਭੋਗੀ ਬਣ ਕੇ ਵਿਚਰ ਰਿਹਾ ਹੈ। ਚਾਰਾਂ ਦਿਸ਼ਾਵਾਂ ਦੇ ਵਿੱਚ ਹੀ ਉਸ ਦਾ ਵਾਸਾ ਹੈ। ਕੋਈ ਵੀ ਐਸੀ ਜਗ੍ਹਾ ਨਹੀਂ ਹੈ ਜਿੱਥੇ ਪਰਮਾਤਮਾ ਨਾ ਹੋਵੇ, ਕੋਈ ਐਸੀ ਵਸਤੂ ਨਹੀਂ ਹੈ ਜਿਹਦੇ ਵਿੱਚ ਨਾ ਹੋਵੇ, ਜਿਹਦੇ ਵਿੱਚ ਵਾਧ ਘਾਟ ਹੁੰਦੀ ਹੋਵੇ। ਤੀਲੇ ਦੇ ਵਿੱਚ ਵੀ ਇੱਕ ਨਿੱਕਾ ਜਿਹਾ ਕੱਖਾਂ ਦਾ ਤੀਲਾ ਹੈ, ਉਸ ਦੇ ਵਿੱਚ ਵੀ ਜਿਹੜਾ ਹੈ ਪਰਮਾਤਮਾ ਵਸਦਾ ਹੈ। ਹਰ ਇੱਕ ਜਗ੍ਹਾ ਤੇ ਪਰਮਾਤਮਾ ਦਾ ਵਾਸ ਹੈ। ਜੋ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸਮਝਾਉਂਦੇ ਨੇ ਕਿ ਉਹ ਕਿਸੇ ਖਾਸ ਜਗ੍ਹਾ ਤੇ ਨਿਸ਼ਚਿਤ ਉਸ ਦਾ ਵਾਸਾ ਨਹੀਂ, ਉਹ ਇੱਕ ਹਰ ਇੱਕ ਉਹ ਹਰ ਇੱਕ ਜਗ੍ਹਾ ਤੇ ਹੀ ਪਰਿਪੂਰਨ ਹੈ, ਹਰ ਇੱਕ ਜਗ੍ਹਾ ਤੇ ਹੀ ਉਸ ਦਾ ਜਿਹੜਾ ਹੈ ਉਹ ਵਾਸਾ ਹੈ।